ਨਾਮ ਮੇਰਾ ਗੁਰਮੀਤ ਕੌਰ ਜੀ।
ਇਹ ਕਿਹੜੇ ਪਿੰਡ ਤੋਂ?
ਖੋਖਰ ਤੋਂ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਠਿੰਡਾ ਜੀ।
ਬਈ ਤੁਹਾਨੂੰ ਆਪਾਂ ਪੰਜ ਜੂਸ ਬੋਡੀ ਸਰਵਿਸ ਪੈਕ ਦਿੱਤਾ ਸੀਗਾ ਕੁਝ ਟਾਈਮ ਪਹਿਲਾਂ, ਉਹ ਵਰਤਣ ਤੋਂ ਪਹਿਲਾਂ ਤੁਹਾਡੀਆਂ ਕੀ ਕੀ ਸਮੱਸਿਆ ਸੀ?
ਹਾਂਜੀ। ਸਾਨੂੰ ਇੱਕ ਤਾਂ ਲੱਤਾਂ ਬਾਹਾਂ ਬਹੁਤ ਦੁਖਦੀਆਂ ਸੀਗੀਆਂ ਜੀ ਅਤੇ ਦਮ ਪੱਟਿਆ ਜਾਂਦਾ ਸੀਗਾ ਜੀ ਅਤੇ ਕੋਠੇ ਕੂਠੇ 'ਤੇ ਨਹੀਂ ਚੜ੍ਹੀ ਉਤਰੀ ਦਾ ਸੀਗਾ ਜੀ ਅਤੇ ਗਠੀਆ ਦੀ ਸ਼ਿਕਾਇਤ ਸੀਗੀ ਜੀ, ਜੋੜਾਂ 'ਚ ਦਰਦ ਸੀਗਾ ਜੀ।
ਜੋੜਾਂ 'ਚ ਦਰਦ ਸੀਗਾ, ਗਠੀਏ ਦੀ ਵੀ ਸ਼ਿਕਾਇਤ ਸੀ।
ਹਾਂਜੀ।
ਇਹ ਤੁਸੀਂ ਸਰਵਿਸ ਪੈਕ ਵਰਤਿਆ ਜਿਵੇਂ, ਤਾਂ ਵਰਤਣ ਤੋਂ ਬਾਅਦ ਹੁਣ ਕੀ ਫਰਕ ਹੈ ਤੁਹਾਨੂੰ?
ਹਾਂਜੀ। ਨਹੀਂ, ਬਹੁਤ ਠੀਕ।
ਤਕਰੀਬਨ ਜਿਵੇਂ ਤੁਹਾਨੂੰ ਛੇ ਕੁ ਮਹੀਨੇ ਹੋ ਗਏ ਵਰਤੇ ਨੂੰ, ਉਹ ਤੋਂ ਬਾਅਦ ਕੀ ਫਰਕ ਪੈ ਗਿਆ ਤੁਹਾਨੂੰ?
ਨਹੀਂ, ਠੀਕ ਹੈ ਜੀ, ਬਹੁਤ ਠੀਕ ਹੈ ਜੀ ਹੁਣ ਜਮੀ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਜਮੀ।
ਜਿਵੇਂ ਤੁਸੀਂ ਨੇ ਪੰਜਾਹ ਦਿਨਾਂ ਦੀ ਕੋਰਸ ਕੀਤਾ ਸੀਗਾ, ਤੇ ਪੰਜਾਹ ਦਿਨਾਂ ਦੇ ਕੋਰਸ ਤੋਂ ਬਾਅਦ ਹੁਣ ਕੀ ਫ- ਅਹ ਫਰਕ ਪੈ ਗਿਆ ਤੁਹਾਨੂੰ ਕੰਮ ਕਰਨ 'ਚ ਜਾਂ ਸਾਹ ਚੜ੍ਹਨ 'ਚ ਕੀ ਫਰਕ ਹੈ ਉਹ 'ਚ?
ਨਹੀਂ। ਠੀਕ ਹੈ ਜੀ, ਵਧੀਆ, ਕੋਈ ਉਹ ਨਹੀਂ ਜੀ, ਵਧੀਆ ਕੰਮ ਕਰੀਦਾ ਜੀ, ਵਧੀਆ ਕੋਠੇ ਕੂਠੇ 'ਤੇ ਵੀ ਚੜ੍ਹੀਦਾ, ਬੱਠਲ ਬੁੱਠਲ ਲੈ ਕੇ ਵੀ ਚੜ੍ਹ ਜਾਈਦਾ ਜੀ ਕੋਠੇ 'ਤੇ, ਕੋਈ ਇਹੋ ਜਿਹੀ ਗੱਲ ਨਹੀਂ ਜੀ।
ਅੱਛਾ, ਵੀ ਹੁਣ ਤੁਸੀਂ ਮਤਲਬ ਅੱਗੇ ਵੈਸੇ ਵੀ ਨਹੀਂ ਚੜਿਆ ਸੀ, ਹੁਣ ਤੁਸੀਂ ਬੱਠਲ ਬੁੱਠਲ ਲੈ ਕੇ ਵੀ ਕੋਠੇ ਤੇ ਚੜ੍ਹਦੇ ਨੇ, ਸਾਹ ਵੀ ਨਹੀਂ ਚੜ੍ਹਦਾ ਤੇ ਵੀਕਨੈਸ ਵੀ ਨਹੀਂ, ਜਿਹੜੇ ਦਰਦ ਸੀ ਉਹ ਵੀ ਨਹੀਂ ਰਿਹਾ ਠੀਕ ਹੈ।
ਹਾਂ। ਹਾਂਜੀ। ਹਾਂਜੀ। ਨਹੀਂ ਹੈਗਾ ਜੀ, ਹਾਂਜੀ।
ਹਾਂਜੀ ਬਾਈ, ਤੁਸੀਂ ਕੀ ਕਹਿਣਾ ਚਾਹੋਗੇ, ਕੀ ਫਰਕ ਹੈ ਭੈਣ ਜੀ ਨੂੰ?
ਇਹ ਅੱਗੇ ਨਾਲੋਂ ਬਹੁਤ ਫਰਕ ਹੈ ਜੀ। ਅੱਗੇ ਤਾਂ ਮਤਲਬ ਜਿਵੇਂ ਦੱਸਦੇ ਹੈਗੇ ਵੀ ਕੋਠੇ 'ਤੇ ਚੜ੍ਹਨਾ ਜਾਂ ਲੀੜੇ ਲੱਤੇ ਧੋਣਾ ਵੀ ਮਤਲਬ ਜੋੜ ਦੁਖਦੇ ਹੁੰਦੇ ਸੀ ਪੂਰੇ ਅਤੇ ਮਤਲਬ ਤਕਲੀਫ ਹੀ ਇੰਨੀ ਸੀਗੀ ਅਤੇ ਬੋਡੀ ਸਰਵਿਸ ਪੈਕ ਨਾਲ ਹੁਣ ਪੂਰੀ ਫਰਕ ਪੈ ਗਿਆ ਜੀ।
ਠੀਕ ਹੈ।
ਹੁਣ ਕੋਠੇ ਕਾਠੇ ਵਧੀਆ ਚੜ੍ਹੇ ਨਾਲ ਕੋਈ ਦਿੱਕਤ ਨਹੀਂ ਪੈਂਦੀ ਗੀ। ਬਾਕੀ ਬਟਰ ਗੋਹੇ ਵਗੈਰਾ ਸਿੱਟ ਕੇ ਆਉਣਾ, ਲੀੜਾ ਲੱਤਾ ਧੋਣਾ, ਵੀ ਕੋਈ ਦਿੱਕਤ ਵਾਲੀ ਗੱਲ ਨਹੀਂ ਜੀ।
ਕੋਈ ਤਕਲੀਫ ਨਹੀਂ ਇਸ ਟਾਈਮ, ਬਿਲਕੁਲ ਓਕੇ ਨੇ?
ਹਾਂਜੀ ਹਾਂ, ਹੁਣ ਕੋਈ ਦਿੱਕਤ ਨਹੀਂ, ਕੋਈ ਤਕਲੀਫ ਨਹੀਂ।
ਤੁਹਾਡੀ ਵੀਡੀਓ ਜਿਹੜੀ ਸੋਸ਼ਲ ਮੀਡੀਆ ਦੇ ਉੱਪਰ ਲੱਖਾਂ ਪਰਿਵਾਰ ਦੇਖਣਗੇ, ਤੁਸੀਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਪੰਜ ਜੂਸ ਬੋਡੀ ਸਰਵਿਸ ਪੈਕ ਬਾਰੇ?
ਅਸੀਂ ਤਾਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਜੀ ਵੀ ਦੇਖੋ, ਅੱਜ ਕੱਲ੍ਹ ਬਿਮਾਰੀਆਂ ਦਾ ਹਰੇਕ ਨੂੰ ਹੀ ਹੈ ਨਾ, ਕੋਈ ਨਾ ਕੋਈ ਬਿਮਾਰੀ ਹੈਗੀ ਹੀ ਹੈ ਜੀ, ਹਰੇਕ ਦੇ ਘਰੇ ਦਵਾਈ ਚੱਲਦੀ ਹੈਗੀ ਵੀ। ਪਰ ਇਹ ਜੇ ਬੋਡੀ ਸਰਵਿਸ ਪੈਕ ਇੱਕ ਵਾਰੀ ਵੀ ਯੂਜ ਕਰ ਲੈਣ ਤਾਂ ਇਹਦੇ ਨਾਲ ਮਤਲਬ ਬਹੁਤ ਫਰਕ ਪੈਂਦਾ।
ਹਾਂਜੀ। ਵੀ ਇੱਕ ਵਾਰੀ ਸਰੀਰ ਦੀ ਸਫਾਈ ਕਰਾਉਣੀ ਚਾਹੀਦੀ ਹੈ, ਪੰਜ ਜੂਸ ਬੋਡੀ ਸਰਵਿਸ ਪੈਕ ਵਰਤ ਕੇ ਦੇਖਣਾ ਚਾਹੀਦਾ ਹੈ।
ਹਾਂਜੀ ਹਾਂਜੀ ਹਾਂ। ਹਾਂਜੀ ਹਾਂ, ਇਹਦੇ ਨਾਲ ਬਹੁਤ ਮਤਲਬ ਫਾਇਦਾ ਹੁੰਦਾ ਹੈਗਾ ਜੀ ਅਤੇ ਪੂਰੇ ਫਰਕ ਪੈਂਦਾ ਜੀ ਇਹਦੇ ਨਾਲ।
ਓਕੇ ਜੀ, ਧੰਨਵਾਦ।
Thank you.